ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਸਾਡੇ ਕੋਲੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ। ਕਹਿੰਦੇ ਅਸੀਂ ਉੱਠਣਾ ਚਾਹੁੰਦੇ ਆ ਪਰ ਉੱਠਿਆ ਨਹੀਂ ਜਾਂਦਾ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮਹਾਂਪੁਰਖਾਂ ਦੇ ਵੱਲੋਂ ਦੱਸਿਆ ਹੋਇਆ ਇੱਕ ਅਸਰਦਾਰ ਨੁਕਤਾ, ਇੱਕ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ, ਜਿਹਦੇ ਨਾਲ ਸਾਡਾ ਅੰਮ੍ਰਿਤ ਵੇਲਾ ਜ਼ਰੂਰ ਬਣ ਜਾਵੇਗਾ। ਭਾਵ ਕਿ ਅਸੀਂ ਸਵੇਰੇ ਜਲਦੀ ਉੱਠ ਪਾਵਾਂਗੇ, ਉੱਠ ਕੇ ਨਾਮ ਜਪ ਪਾਵਾਂਗੇ ਅਤੇ ਸਾਡੇ ਘਰ ਦਾ ਜੋ ਵੀ ਆਲਸ, ਦਲਿੱਦਰਤਾ, ਨੈਗੇਟਿਵਿਟੀ ਹੈ ਨਾ, ਸਭ ਦੂਰ ਹੋਣਗੇ। ਤਾਂ ਫਿਰ ਇਹ ਨੁਕਤਾ ਕਿਹੜਾ ਏ ਅਤੇ ਇਸ ਨੁਕਤੇ ਦੇ ਸਾਨੂੰ ਕੀ ਕੀ ਫਾਇਦੇ ਮਿਲਣਗੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਸੰਗਤ ਜੀ, ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਨੁਕਤਾ ਸਾਂਝਾ ਕਰਨ ਤੋਂ ਪਹਿਲਾਂ ਆਪਾਂ ਗੱਲ ਕਰੀਏ ਵੀ ਸਾਡੇ ਲਈ ਅੰਮ੍ਰਿਤ ਵੇਲੇ ਉੱਠਣਾ ਕਿਉਂ ਜ਼ਰੂਰੀ ਆ, ਕਿਉਂਕਿ ਬਹੁਤ ਸਾਰੇ ਭੈਣ ਭਰਾ ਇਹ ਸਵਾਲ ਕਰਦੇ ਨੇ। ਤਾਂ ਕਹਿੰਦੇ ਇਦਾਂ ਹੀ ਨਾ ਇੱਕ ਵਾਰ ਇਹ ਸਵਾਲ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕੀਤਾ ਸੀ। ਭਾਈ ਲਹਿਣਾ ਜੀ ਜੋ ਕਿ ਅੱਗੇ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਦੂਜੇ ਵਾਰਸ ਬਣੇ, ਭਾਵ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਕਹਿੰਦੇ ਪਾਤਸ਼ਾਹ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਸਵਾਲ ਕੀਤਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡੇ ਕੋਲ ਕੋਈ ਵੀ ਜਗਿਆਸੂ, ਗ੍ਰਹਿਸਤੀ, ਕੋਈ ਸਾਧੂ ਸੰਤ ਫਕੀਰ ਆਉਂਦਾ ਏ, ਤੁਸੀਂ ਸਭ ਨੂੰ ਕਹਿੰਦੇ ਆ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ, ਕਈਆਂ ਨੂੰ ਤੁਸੀਂ ਵਾਹਿਗੁਰੂ ਮੰਤਰ ਦਿੰਦੇ ਹੋ, ਪਰ ਮੈਂ ਦੇਖਿਆ ਏ ਕਈਆਂ ਨੂੰ ਤੁਸੀਂ ਸਿਰਫ ਤੇ ਸਿਰਫ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਆ। ਕੋਈ ਸਾਧੂ ਸੰਤ ਫਕੀਰ ਤੁਹਾਨੂੰ ਦੱਸਦਾ ਏ ਵੀ ਮੇਰੀ ਅਵਸਥਾ ਨਹੀਂ ਬਣ ਰਹੀ, ਤੁਸੀਂ ਉਹਨੂੰ ਵੀ ਕਹਿੰਦੇ ਆ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਕੋਈ ਗ੍ਰਹਿਸਤੀ ਆ ਕੇ ਘਰ ਦੀਆਂ ਪਰੇਸ਼ਾਨੀਆਂ ਦੱਸਦਾ ਏ ਵੀ ਮੇਰੇ ਘਰ ਕਲੇਸ਼ ਆ, ਬਰਕਤ ਨਹੀਂ, ਤੁਸੀਂ ਕਹਿੰਦੇ ਆ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਪਾਤਸ਼ਾਹ, ਕਈਆਂ ਨੂੰ ਤਾਂ ਤੁਸੀਂ ਸਿਰਫ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਜੇ, ਇੰਜ ਕਿਉਂ? ਤੇ ਕਹਿੰਦੇ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਵਾਬ ਦਿੱਤਾ ਸੀ। ਕਹਿਣ ਲੱਗੇ, ਭਾਈ ਅੰਮ੍ਰਿਤ ਵੇਲੇ ਦਾ ਵੇਲਾ ਇੰਨਾ ਪਾਵਰਫੁਲ, ਇੰਨਾ ਤਾਕਤਵਰ ਵੇਲਾ ਹੈ ਕਿ ਇਸ ਵੇਲੇ ਦੇ ਵਿੱਚ ਕੋਈ ਉੱਠ ਕੇ ਬੈਠ ਜਾਵੇ, ਕਰੇ ਭਾਵੇਂ ਕੁਝ ਨਾ, ਬਸ ਉੱਠ ਕੇ ਬੈਠ ਜਾਵੇ, ਤਾਂ ਵੀ ਇਸ ਵੇਲੇ ਦੇ ਵਿੱਚ ਜੋ ਵਾਈਬ੍ਰੇਸ਼ਨ, ਜੋ ਤਰੰਗਾਂ ਉੱਠਦੀਆਂ ਨੇ, ਉਹ ਤਰੰਗਾਂ ਇਹਦੇ ਮਨ ਨੂੰ ਨਿਰੰਕਾਰ ਦੇ ਚਰਨਾਂ ਦੇ ਨਾਲ ਜੋੜਨ ਦੇ ਵਿੱਚ ਬਹੁਤ ਮਦਦਗਾਰ ਹੁੰਦੀਆਂ ਨੇ। ਭਾਵ ਇਸ ਵੇਲੇ ਦੇ ਵਿੱਚ ਬਹੁਤ ਸਾਰੀਆਂ ਰੱਬੀ ਰੂਹਾਂ ਉੱਠ ਕੇ ਰੱਬ ਦਾ ਨਾਮ ਜਪ ਰਹੀਆਂ ਹੁੰਦੀਆਂ ਨੇ, ਪਰਮਪਿਤਾ ਪਰਮਾਤਮਾ ਨੂੰ ਯਾਦ ਕਰ ਰਹੀਆਂ ਹੁੰਦੀਆਂ ਨੇ ਇਸ ਕਰਕੇ ਇਸ ਵੇਲੇ ਦੀ ਪਵਿੱਤਰਤਾ, ਰੂਹਾਨੀਅਤ, ਤਾਕਤ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। ਤਾਂ ਕੋਈ ਵੀ ਮਨੁੱਖ ਜਦੋਂ ਉੱਠਦਾ ਏ ਨਾ, ਉਹਦੇ ਅੰਦਰੋਂ ਇੱਕ ਖਿੱਚ ਪੈਦਾ ਹੁੰਦੀ ਆ ਪਰਮਪਿਤਾ ਪਰਮਾਤਮਾ ਦੇ ਪ੍ਰਤੀ। ਕੁਝ ਦਿਨ ਸਿਰਫ ਉੱਠਣਾ ਸ਼ੁਰੂ ਕਰ ਦੇਵੇ, ਹੌਲੀ ਹੌਲੀ ਨਾਮ ਜਪਣਾ ਸ਼ੁਰੂ ਕਰ ਦੇਵੇਗਾ, ਫਿਰ ਇਹ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਉਹਦੇ ਰੂਹ ਦੀ ਖੁਰਾਕ ਬਣ ਜਾਵੇਗੀ। ਜਿਵੇਂ ਆਪਾਂ ਭੋਜਨ ਤੋਂ ਬਿਨਾਂ ਨਹੀਂ ਨਾ ਰਹਿ ਸਕਦੇ, ਫਿਰ ਉਹ ਬੰਦਾ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਤੋਂ ਬਿਨਾਂ ਨਹੀਂ ਰਹਿ ਸਕਦਾ। ਜਿਵੇਂ ਜਿਨ੍ਹਾਂ ਨੂੰ ਨੀਂਦ ਪਿਆਰੀ ਆ, ਉਹਨਾਂ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਸੌਂ ਕੇ ਬਹੁਤ ਆਨੰਦ ਆਉਂਦਾ ਏ। ਪਰ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਮਹੱਤਤਾ ਬਾਰੇ ਪਤਾ ਏ, ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਪਤਾ ਏ, ਉਹਨਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕੇ ਆਨੰਦ ਆਉਂਦਾ ਏ। ਉਹ ਜੇ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਨਾ ਪਾਉਣ ਤਾਂ ਫਿਰ ਸਾਰਾ ਦਿਨ ਉਦਾਸ ਰਹਿੰਦੇ ਨੇ, ਪਛਤਾਵੇ ਵਿੱਚ ਰਹਿੰਦੇ ਨੇ ਵੀ ਅੱਜ ਮੇਰੀ ਜ਼ਿੰਦਗੀ ਦਾ ਇੰਨਾ ਕੀਮਤੀ ਵੇਲਾ ਮੇਰੇ ਹੱਥੋਂ ਨਿਕਲ ਗਿਆ। ਸੋ ਇਹ ਅਧਿਆਤਮਕ ਗੱਲਾਂ ਨੇ। ਜੇ ਆਪਾਂ ਖੁਦ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਨਾਮ ਜਪਾਂਗੇ, ਤਾਂ ਸਾਨੂੰ ਪਤਾ ਲੱਗਣਾ ਵੀ ਅੰਮ੍ਰਿਤ ਵੇਲੇ ਦੀਆਂ ਕੀ ਕੀ ਬਖਸ਼ਿਸ਼ਾਂ ਨੇ, ਕਿੰਜ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਉੱਤੇ ਮਿਹਰਬਾਨ ਹੁੰਦੇ ਨੇ। ਕਿਉਂਕਿ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਜੋ ਮਨੁੱਖ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉੱਠ ਕੇ ਨਾਮ ਜਪਦੇ ਨੇ, ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਝੋਲੀ ਦੇ ਵਿੱਚ ਦੋਵੇਂ ਮੁੱਠਾਂ ਖੋਲ੍ਹ ਦਿੰਦੇ ਨੇ। ਭਾਵ ਕਿ ਦੋਵਾਂ ਹੱਥਾਂ ਦੇ ਨਾਲ ਉਸ ਮਨੁੱਖ ਦੇ ਉੱਤੇ ਮਿਹਰਾਂ ਬਰਕਤਾਂ ਕਰਦੇ ਨੇ। ਉਹ ਮੰਗਣ ਵਾਲੇ ਨੂੰ ਵੀ ਵੰਡਣ ਵਾਲਾ ਬਣਾ ਦਿੰਦੇ ਆ ਵੀ ਲੈ, ਤੈਨੂੰ ਆਪਣੇ ਘਰ ਦੇ ਖਜ਼ਾਨੇ ਦੀ ਚਾਬੀ ਦੇ ਦਿੱਤੀ ਆ, ਇਹਦੇ ਵਿੱਚੋਂ ਜੋ ਮਰਜ਼ੀ ਆਪ ਵਰਤ, ਜੋ ਦਿਲ ਕਰਦਾ ਏ ਅੱਗੇ ਵੰਡ। ਇੰਨੀ ਕਿਰਪਾ ਉਸ ਮਨੁੱਖ ਦੇ ਉੱਤੇ ਹੁੰਦੀ ਆ, ਉਸ ਮਨੁੱਖ ਦੀ ਜ਼ਿੰਦਗੀ ਦੀ ਸਾਰੀ ਮਾਯੂਸੀ, ਉਦਾਸੀ, ਚਿੰਤਾ ਮੁੱਕ ਜਾਂਦੀ ਆ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਦੇ ਨੇ। ਪਰ ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਤਾਂ ਹੀ ਪਤਾ ਲੱਗੇਗਾ ਨਾ ਜੇ ਆਪਾਂ ਖੁਦ ਅੰਮ੍ਰਿਤ ਵੇਲੇ ਉੱਠਾਂਗੇ, ਉੱਠ ਕੇ ਨਾਮ ਜਪਾਂਗੇ। ਤਾਂ ਫਿਰ ਕੱਲ੍ਹ ਤੋਂ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੀਏ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਬਥੇਰੀ ਉਮਰ ਪਈ ਆ ਨਾਮ ਜਪਣ ਦੇ ਲਈ, ਹੁਣ ਤਾਂ ਸਾਡੇ ਖਾਣ ਪੀਣ ਹੰਢਾਉਣ ਦਾ ਵੇਲਾ ਏ, ਜ਼ਿੰਮੇਵਾਰੀਆਂ ਨਿਭਾਉਣ ਦਾ ਵੇਲਾ ਏ। ਕਈ ਤਰ੍ਹਾਂ ਦੇ ਬਹਾਨੇ ਆ ਨਾਮ ਨਾ ਜਪਣ ਦੇ। ਪਰ ਸੱਚ ਤਾਂ ਇਹ ਆ ਵੀ ਜੋ ਵੀ ਕਰਨਾ ਏ ਹੁਣ ਹੀ ਕਰਨਾ ਏ, ਜਵਾਨੀ ਦੇ ਜ਼ੋਰ ਦੇ ਵਿੱਚ ਹੀ। ਜਿਵੇਂ ਆਪਾਂ ਦੁਨਿਆਵੀ ਕਮਾਈ ਇਕੱਠੀ ਕਰਨ ਤੇ ਪੂਰਾ ਜ਼ੋਰ ਲਾਉਂਦੇ ਆ ਨਾ, ਉਸ ਤਰ੍ਹਾਂ ਨਾਮ ਦੀ ਕਮਾਈ ਇਕੱਠੀ ਕਰਨ ਤੇ ਵੀ ਜ਼ੋਰ ਲਾਈਏ, ਕਿਉਂਕਿ ਇਹ ਜ਼ੋਰ ਵੀ ਹੁਣ ਹੀ ਲੱਗਣਾ ਏ। ਜੇ ਆਪਾਂ ਆਖੀਏ ਨਾ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ ਬੁਢਾਪੇ ਦੇ ਵਿੱਚ ਨਾਮ ਜਪਿਆ ਕਰਾਂਗੇ, ਤਾਂ ਫਿਰ ਇਹ ਸਾਡਾ ਭੁਲੇਖਾ ਏ, ਕਿਉਂਕਿ ਦਿਨੋਂ ਦਿਨ ਸਰੀਰ ਨੇ ਤਾਂ ਕਮਜ਼ੋਰ ਹੋਣਾ ਏ। ਜੇਕਰ ਕੋਈ ਦੁੱਖ ਰੋਗ ਲੱਗ ਗਿਆ ਤਾਂ ਫਿਰ ਉਦੋਂ ਵੀ ਜ਼ਿਆਦਾ ਮੁਸ਼ਕਲ। ਜੋ ਕਰਨਾ ਏ ਹੁਣ ਹੀ ਕਰਨਾ ਏ। ਜਿਵੇਂ ਦੁਨਿਆਵੀ ਕੰਮ ਧੰਦੇ ਕਰਨ ਦੇ ਲਈ ਸਾਨੂੰ ਜ਼ੋਰ ਚਾਹੀਦਾ ਏ ਨਾ, ਉਵੇਂ ਨਾਮ ਜਪਣ ਦੇ ਲਈ ਵੀ ਜ਼ੋਰ ਜ਼ਰੂਰੀ ਆ। ਜੇ ਸਾਡੇ ਤੋਂ ਚੌਕੜਾ ਮਾਰ ਕੇ ਬੈਠਾ ਹੀ ਨਾ ਗਿਆ, ਫਿਰ ਭਜਨ ਬੰਦਗੀ ਕਿੱਥੋਂ ਕਰ ਲਵਾਂਗੇ? ਜੋ ਕਰਨਾ ਹੈ ਅੱਜ ਹੀ ਕਰਨਾ ਹੈ, ਕੱਲ੍ਹ ਕਿਸੇ ਨੇ ਨਹੀਂ ਵੇਖਿਆ, ਕੀ ਪਤਾ ਬੁਢਾਪਾ ਆਉਣਾ ਵੀ ਆ ਕਿ ਨਹੀਂ। ਇਸ ਕਰਕੇ ਹੁਣ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਜਿਵੇਂ ਆਪਾਂ ਆਪਣੀ ਦੁਨਿਆਵੀ ਕਮਾਈ ਵਧਾਉਣ ਦੇ ਲਈ ਰੋਜ਼ ਤਰਲੇ ਮਿੰਨਤਾਂ ਕਰਦੇ ਆ ਨਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਕਾਰੋਬਾਰ ਦੇ ਵਿੱਚ ਬਰਕਤਾਂ ਪਾਓ, ਉਸੇ ਤਰ੍ਹਾਂ ਨਾਮ ਦੀ ਕਮਾਈ ਦੀਆਂ ਬਰਕਤਾਂ ਵੀ ਮੰਗੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬਖਸ਼ੋ, ਇਹਨਾਂ ਹੱਥਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੋ। ਇਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰੀਏ। ਜੇਕਰ ਜ਼ਿੰਦਗੀ ਦੇ ਬਹੁਤ ਜ਼ਿਆਦਾ ਰੁਝੇਵੇਂ ਨੇ ਤਾਂ ਵੀ ਅੰਮ੍ਰਿਤ ਵੇਲੇ ਦਾ ਵੇਲਾ ਜ਼ਰੂਰ ਸੰਭਾਲਣਾ ਏ। ਅੰਮ੍ਰਿਤ ਵੇਲੇ ਦਾ ਵੇਲਾ ਬਹੁਤ ਕੀਮਤੀ ਵੇਲਾ ਏ। ਇਸ ਵੇਲੇ ਦੇ ਵਿੱਚ ਉੱਠਣ ਦੇ ਲਈ ਹਰ ਕੋਸ਼ਿਸ਼ ਕਰਨੀ ਆ। ਸਭ ਤੋਂ ਪਹਿਲਾਂ ਤਾਂ ਰਾਤ ਨੂੰ ਜਲਦੀ ਸੌਣ ਦੀ ਆਦਤ ਪਾਉਣੀ ਆ, ਕਿਉਂਕਿ ਜਿੰਨਾ ਜਲਦੀ ਸੌਵਾਂਗੇ ਉਨਾ ਹੀ ਸਵੇਰੇ ਜਲਦੀ ਉੱਠ ਪਾਵਾਂਗੇ ਅਤੇ ਬੜੀ ਆਸਾਨੀ ਦੇ ਨਾਲ ਉੱਠ ਪਾਵਾਂਗੇ। ਦੂਜਾ, ਰਾਤ ਦਾ ਜਿਹੜਾ ਭੋਜਨ ਆ ਉਹ ਹਮੇਸ਼ਾ ਸਾਦਾ ਛਕਣਾ ਚਾਹੀਦਾ ਏ ਅਤੇ ਸੌਣ ਤੋਂ ਦੋ ਤਿੰਨ ਘੰਟੇ ਪਹਿਲਾਂ ਹੀ ਛਕ ਲਈਏ। ਕਦੇ ਵੀ ਭੋਜਨ ਪ੍ਰਸ਼ਾਦਾ ਖਾਂਦਿਆਂ ਸਾਰ ਬਿਸਤਰ ਤੇ ਲੰਮੇ ਨਹੀਂ ਪੈਣਾ, ਕੁਝ ਦੇਰ ਟਹਿਲਣਾ ਏ। ਜਦੋਂ ਆਪਣੇ ਬਿਸਤਰ ਦੇ ਉੱਤੇ ਸੌਣ ਦੇ ਲਈ ਆਉਣਾ ਹੈ ਤਾਂ ਆਪਣੇ ਮਨ ਦੇ ਸਾਰੇ ਬੋਝ ਚਿੰਤਾਵਾਂ ਆਪਣੇ ਗੁਰੂ ਦੇ ਨਾਲ ਸਾਂਝੇ ਕਰੋ ਜਾਂ ਪਰਿਵਾਰ ਦੇ ਕਿਸੇ ਜੀਅ ਨਾਲ ਸਾਂਝੇ ਕਰੋ। ਮਨ ਦੇ ਉੱਤੇ ਕੋਈ ਬੋਝ ਚਿੰਤਾ ਨਹੀਂ ਹੋਣੀ ਚਾਹੀਦੀ। ਰਾਤ ਨੂੰ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹਨੀ ਆ। ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਉਨੀ ਦੇਰ ਤੱਕ ਵੀ ਮੂਲ ਮੰਤਰ ਜੀ ਦਾ ਜਾਪ ਜਾਂ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਹੀ ਸੌਣਾ ਹੈ। ਰਾਤ ਨੂੰ ਅਲਾਰਮ ਜ਼ਰੂਰ ਲਗਾ ਕੇ ਸੌਂ। ਜਿਨ੍ਹਾਂ ਨੂੰ ਸਵੇਰੇ ਜਲਦੀ ਉੱਠਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ, ਉਹ ਰਾਤ ਨੂੰ ਅਲਾਰਮ ਲਗਾ ਕੇ ਸੌਂ ਅਤੇ ਆਪਣੀ ਅਲਾਰਮ ਦੀ ਘੜੀ ਆਪਣੇ ਤੋਂ ਦੂਰ ਰੱਖੋ। ਜਿੱਥੇ ਘੜੀ ਰੱਖੀ ਆ ਨਾ, ਉਹਦੇ ਨਾਲ ਹੀ ਇੱਕ ਪਾਣੀ ਦਾ ਬਰਤਨ ਭਰ ਕੇ ਰੱਖੋ। ਜੇ ਤੁਸੀਂ ਸਿਰਹਾਣੇ ਮੋਬਾਈਲ ਜਾਂ ਘੜੀ ਰੱਖਦੇ ਹੋ, ਉਹਦੇ ਨਾਲ ਹੀ ਇੱਕ ਪਾਣੀ ਦਾ ਬਰਤਨ ਭਰ ਕੇ ਰੱਖ ਲਓ। ਉਸ ਪਾਣੀ ਦੇ ਬਰਤਨ ਦੇ ਵਿੱਚ ਇੱਕ ਕੱਪੜਾ ਭਿਉਂ ਦਿਓ। ਜਦੋਂ ਹੀ ਸਵੇਰੇ ਅਲਾਰਮ ਦੀ ਘੰਟੀ ਵੱਜੇਗੀ, ਅਲਾਰਮ ਦੀ ਘੰਟੀ ਬੰਦ ਕਰਨ ਦੇ ਲਈ ਤੁਹਾਡਾ ਹੱਥ ਉੱਪਰ ਗਿਆ ਜਾਂ ਤੁਸੀਂ ਉੱਠ ਕੇ ਬੈਠ ਕੇ ਅਲਾਰਮ ਬੰਦ ਕੀਤਾ, ਨਾਲ ਦੀ ਨਾਲ ਹੀ ਸਿਰਹਾਣੇ ਪਿਆ ਪਾਣੀ ਉਹਦੇ ਵਿੱਚੋਂ ਪਾਣੀ ਦੇ ਛਿੱਟੇ ਅੱਖਾਂ ਤੇ ਮਾਰ ਲਓ, ਜਾਂ ਫਿਰ ਜਿਹੜਾ ਕੱਪੜਾ ਰਾਤ ਦਾ ਭੇਂ ਕੇ ਵਿੱਚ ਰੱਖਿਆ ਸੀ ਉਹਨੂੰ ਆਪਣੇ ਚਿਹਰੇ ਦੇ ਉੱਤੇ, ਅੱਖਾਂ ਦੇ ਉੱਤੇ ਫੇਰ ਲਓ। ਦੇਖਣਾ ਆਲਸ ਸੁਸਤੀ ਕੋਹਾਂ ਦੂਰ ਭੱਜ ਜਾਣਗੇ। ਇਹ ਆਲਸ ਨੂੰ ਪਾਣੀ ਹੀ ਭਜਾਉਂਦਾ ਏ। ਇਸ ਕਰਕੇ ਨਾ ਆਲਸ ਨੂੰ ਆਪਣੇ ਆਪ ਦੇ ਉੱਤੇ ਹਾਵੀ ਨਹੀਂ ਹੋਣ ਦੇਣਾ। ਜੋ ਭੈਣ ਭਰਾ ਕਹਿੰਦੇ ਆ ਵੀ ਸਵੇਰੇ ਉੱਠਿਆ ਨਹੀਂ ਜਾਂਦਾ ਜਾਂ ਉੱਠਣ ਦੇ ਬਾਵਜੂਦ ਵੀ ਨੀਂਦ ਘੇਰਾ ਪਾ ਲੈਂਦੀ ਆ, ਉਹ ਇਹ ਪਾਣੀ ਵਾਲਾ ਨੁਕਤਾ ਜ਼ਰੂਰ ਅਪਣਾਓ। ਸਵੇਰੇ ਸਵੇਰ ਉੱਠਦਿਆਂ ਸਾਰ ਪਾਣੀ ਦੇ ਛਿੱਟੇ ਅੱਖਾਂ ਤੇ ਮਾਰਨੇ ਆ ਜਾਂ ਪਾਣੀ ਦਾ ਭਿੱਜਾ ਹੋਇਆ ਕੱਪੜਾ ਮਾਰਨਾ, ਦੇਖਣਾ ਸਾਰੀ ਨੀਂਦ ਉੱਡ ਜਾਵੇਗੀ। ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਜਾਪ ਕਰ ਲੈਣਾ, ਜਿੰਨੀ ਦੇਰ ਤੱਕ ਕਰ ਸਕਦੇ ਹੋ, ਪੰਜ ਮਿੰਟ ਕਰ ਲਓ, ਦਸ ਮਿੰਟ, ਅੱਧਾ ਘੰਟਾ, ਜਿੰਨਾ ਚਿਰ ਤੁਹਾਡਾ ਮਨ ਕਰਦਾ। ਫਿਰ ਉਸ ਤੋਂ ਬਾਅਦ ਬਿਸਤਰ ਤੋਂ ਪੈਰ ਥੱਲੇ ਲਾਉਣਾ, ਫਿਰ ਨਾਲ ਦੀ ਨਾਲ ਇਸ਼ਨਾਨ ਕਰਨਾ। ਇਸ਼ਨਾਨ ਕਰ ਲਿਆ ਫਿਰ ਤਾਂ ਬਿਲਕੁਲ ਹੀ ਆਲਸ ਸੁਸਤੀ ਦੂਰ ਭੱਜ ਜਾਵੇਗੀ। ਇਸ਼ਨਾਨ ਕਰਦਿਆਂ ਵੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਣਾ ਹੈ। ਦੇਖਣਾ ਜਦੋਂ ਲਗਾਤਾਰ ਆਪਾਂ ਸਵੇਰੇ ਸਵੇਰ ਇੰਜ ਉੱਠਾਂਗੇ ਨਾ, ਕੁਝ ਹੀ ਦਿਨਾਂ ਦੇ ਵਿੱਚ ਫਿਰ ਸਾਡਾ ਨੇਮ ਬਣ ਜਾਣਾ ਹੈ। ਫਿਰ ਸਾਨੂੰ ਕੋਈ ਆਲਸ ਨੀਂਦ ਦਬਾ ਨਹੀਂ ਸਕਦੀ।
ਫਿਰ ਆਪਾਂ ਆਸਾਨੀ ਦੇ ਨਾਲ ਉੱਠ ਜਾਵਾਂਗੇ, ਉੱਠ ਕੇ ਨਾਮ ਵੀ ਜਪ ਲਵਾਂਗੇ। ਅਤੇ ਸਾਡੇ ਲਈ ਉੱਠਣਾ ਬਹੁਤ ਜ਼ਰੂਰੀ ਆ। ਜੇ ਅਧਿਆਤਮਿਕ ਤੌਰ ਤੇ ਤਰੱਕੀ ਕਰਨੀ ਆ ਤਾਂ ਵੀ ਸਵੇਰੇ ਜਲਦੀ ਉੱਠ ਕੇ ਨਾਮ ਜਪਣਾ ਜ਼ਰੂਰੀ ਆ। ਜੇ ਦੁਨਿਆਵੀ ਕੰਮ ਧੰਦਿਆਂ ਦੇ ਵਿੱਚ ਤਰੱਕੀ ਚਾਹੀਦੀ ਆ ਤਾਂ ਵੀ ਸਾਡੇ ਲਈ ਅੰਮ੍ਰਿਤ ਵੇਲਾ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠਣ ਵਾਲਾ ਮਨੁੱਖ ਤਨ ਮਨ ਧਨ ਸਭ ਪੱਖਾਂ ਤੋਂ ਹੀ ਮਜ਼ਬੂਤ ਰਹਿੰਦਾ ਏ। ਸਵੇਰੇ ਉੱਠਣ ਵਾਲੇ ਮਨੁੱਖ ਸਰੀਰਕ ਪੱਖੋਂ ਵੀ ਤੰਦਰੁਸਤ ਨਰੋਏ ਰਹਿੰਦੇ ਆ, ਪਰ ਜਿਹੜੇ ਸੂਰਜ ਚੜ੍ਹਨ ਤੋਂ ਬਾਅਦ ਵਿੱਚ ਉੱਠਦੇ ਨੇ ਉਹਨਾਂ ਦਾ ਸਰੀਰ ਸੁਸਤੀ ਦੇ ਨਾਲ, ਆਲਸ ਦੇ ਨਾਲ ਭਰਿਆ ਰਹਿੰਦਾ ਹੈ। ਕਿਉਂਕਿ ਕਈ ਭੈਣ ਭਰਾਵਾਂ ਨੂੰ ਲੱਗਦਾ ਵੀ ਜ਼ਿਆਦਾ ਸੌਂ ਕੇ ਸਾਡੇ ਸਰੀਰ ਨੂੰ ਜ਼ਿਆਦਾ ਆਰਾਮ ਮਿਲੇਗਾ, ਸ਼ਾਇਦ ਅਸੀਂ ਸਾਰਾ ਦਿਨ ਵਧੀਆ ਤਰੀਕੇ ਦੇ ਨਾਲ ਕੰਮ ਕਰ ਪਾਵਾਂਗੇ, ਸਾਡਾ ਸਰੀਰ ਨੂੰ ਅਸੀਂ ਆਰਾਮ ਦੇ ਰਹੇ ਹਾਂ। ਪਰ ਨਹੀਂ, ਜ਼ਿਆਦਾ ਸੌਣਾ ਸਾਡੇ ਸਰੀਰ ਦੇ ਲਈ ਨੁਕਸਾਨਦੇਹ ਆ। ਕੋਈ ਵੀ ਚੀਜ਼ ਹੈ ਜਦੋਂ ਲਿਮਟ ਤੋਂ ਜ਼ਿਆਦਾ ਹੋ ਜਾਂਦੀ ਹੈ ਨਾ, ਉਹ ਸਾਡੇ ਲਈ ਨੁਕਸਾਨਦੇਹ ਬਣ ਜਾਂਦੀ ਆ। ਹੁਣ ਭੋਜਨ ਪ੍ਰਸ਼ਾਦਾ ਏ, ਵੈਸੇ ਤਾਂ ਇਹ ਸਾਡੇ ਸਰੀਰ ਦੀ ਲੋੜ ਆ, ਭੋਜਨ ਖਾਵਾਂਗੇ ਤਾਂ ਹੀ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਮਿਲਣੀ ਆ। ਪਰ ਜੇ ਇਹੀ ਭੋਜਨ ਆਪਾਂ ਜ਼ਿਆਦਾ ਖਾਣਾ ਸ਼ੁਰੂ ਕਰ ਦਿੱਤਾ, ਫਿਰ ਇਹਨੇ ਸਾਨੂੰ ਆਲਸੀ ਬਣਾ ਦੇਣਾ, ਬਿਮਾਰ ਬਣਾ ਦੇਣਾ, ਸਾਡੇ ਸਰੀਰ ਦਾ ਨੁਕਸਾਨ ਕਰਨਾ ਸ਼ੁਰੂ ਕਰ ਦੇਣਾ। ਉਸੇ ਹੀ ਤਰ੍ਹਾਂ ਸਾਡੇ ਸਰੀਰ ਨੂੰ ਨੀਂਦ ਚਾਹੀਦੀ ਆ। ਜੇ ਆਪਾਂ ਅਗਲੇ ਦਿਨ ਦੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਨਾ ਚਾਹੁੰਦੇ ਆ, ਸਰੀਰ ਨੂੰ ਫਿੱਟ ਰੱਖਣਾ ਚਾਹੁੰਦੇ ਆ, ਤਾਂ ਸਾਨੂੰ ਛੇ ਸੱਤ ਘੰਟਿਆਂ ਦੀ ਨੀਂਦ ਚਾਹੀਦੀ ਆ। ਜਿਹੜੇ ਅਭਿਆਸੀ ਨੇ ਉਹਨਾਂ ਦੀ ਨੀਂਦ ਹੌਲੀ ਹੌਲੀ ਘਟਦੀ ਜਾਂਦੀ ਆ, ਪਰ ਜੋ ਗ੍ਰਸਤੀ ਨੇ, ਜੋ ਸਾਰਾ ਦਿਨ ਦੁਨਿਆਵੀ ਕੰਮ ਧੰਦੇ ਕਰਦੇ ਨੇ, ਮਿਹਨਤ ਦਾ ਕੰਮ ਕਰਦੇ ਨੇ, ਉਹਨਾਂ ਦੇ ਲਈ ਛੇ ਸੱਤ ਘੰਟੇ ਦੀ ਨੀਂਦ ਜ਼ਰੂਰੀ ਆ, ਤਾਂ ਹੀ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਮਿਲੇਗੀ। ਪਰ ਜੇ ਆਪਾਂ ਆਖੀਏ ਵੀ ਜ਼ਿਆਦਾ ਸੋਈਏ, ਦਸ ਗਿਆਰਾਂ ਘੰਟੇ ਸੋਈਏ, ਤਾਂ ਫਿਰ ਇਹ ਨੀਂਦ ਸਾਡੇ ਸਰੀਰ ਨੂੰ ਆਲਸੀ ਬਣਾਵੇਗੀ, ਨਿਕੰਮਾ ਬਣਾਵੇਗੀ, ਸਾਡੇ ਸਰੀਰ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਣਗੀਆਂ। ਇਸ ਕਰਕੇ ਸਾਡੇ ਨਿਯਮ ਮਰਿਆਦਾ ਹੋਣੀਆਂ ਜ਼ਰੂਰੀ ਨੇ, ਤਾਂ ਹੀ ਆਪਾਂ ਤੰਦਰੁਸਤ ਨਰੋਏ ਰਹਿ ਸਕਦੇ ਹਾਂ। ਸੋ ਮੁੱਕਦੀ ਗੱਲ ਇਹ ਆ ਵੀ ਰੋਜ਼ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਆ। ਜੇ ਤਿੰਨ ਵਜੇ ਨਹੀਂ ਉੱਠਿਆ ਜਾਂਦਾ ਤਾਂ ਚਾਰ ਤੋਂ ਪੰਜ ਦੇ ਵਿੱਚ ਤਾਂ ਜ਼ਰੂਰ ਉੱਠੀਏ। ਉੱਠ ਕੇ ਪਹਿਲਾਂ ਨਾਮ ਜਪੀਏ, ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੀਏ, ਫਿਰ ਆਪਣੇ ਦੁਨਿਆਵੀ ਕੰਮ ਧੰਦੇ ਕਰੀਏ। ਦੇਖਣਾ ਦਿਨਾਂ ਦੇ ਵਿੱਚ ਹੀ ਜ਼ਿੰਦਗੀ ਦੇ ਵਿੱਚ ਬੜਾ ਵਧੀਆ ਬਦਲਾਅ ਆਵੇਗਾ। ਜੋ ਕਹਿੰਦੇ ਆ ਨਾ ਸਾਡੇ ਸਰੀਰ ਨੂੰ ਆਲਸ ਪਿਆ ਰਹਿੰਦਾ, ਸਰੀਰ ਥੱਕਿਆ ਟੁੱਟਿਆ ਰਹਿੰਦਾ, ਉਹ ਜਲਦੀ ਉੱਠਣਾ ਸ਼ੁਰੂ ਕਰੋ, ਉੱਠ ਕੇ ਨਾਮ ਜਪਣਾ ਸ਼ੁਰੂ ਕਰੋ, ਸਵੇਰ ਦਾ ਇਸ਼ਨਾਨ ਪੱਕਾ ਕਰ ਲਓ।